ਚਾਰ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਅਤੇ ਸ਼ਹੀਦ ਸਿੰਘਾਂ ਦੀ ਯਾਦ ਵਿੱਚ Punjab ਅਤੇ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਲੰਗਰ ਦੀ ਸੇਵਾ ਚੱਲ ਰਹੀ ਹੈ। ਇਸ ਮੌਕੇ ਤੇ ਜਲੰਧਰ ਦੇ ਸ਼ਹੀਦ ਬਾਬੂ ਲਾਭ ਸਿੰਘ ਟਰਸੱਟ ਸੇਵਾ ਦਲ, ਮਾਡਰਨ ਮਾਰਕੀਟ ਅਤੇ ਹਮਦਰਦ ਮਾਰਕੀਟ, ਨਹਿਰੂ ਗਾਰਡਨ ਰੋਡ, ਜਲੰਧਰ ਵੱਲੋਂ ਅੱਜ ਚਾਰ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ, ਸ਼ਹੀਦ ਸਿੰਘਾਂ ਦੀ ਯਾਦ ਵਿੱਚ ਦੁੱਧ ਅਤੇ ਬਿਸਕੁਟ ਦਾ ਲੰਗਰ ਲਗਾਇਆ। ਇਸ ਮੌਕੇ ਤੇ ਮਾਰਕੀਟ ਦੇ ਗੁਰਦੀਪ ਸਿੰਘ ਕਾੜਵਾ, ਮੰਗੇਸ਼ ਸ਼ਰਮਾ, ਇੰਦਰਜੀਤ ਠਾਕੁਰ, ਪਵਨ ਕੁਮਾਰ, JS ਸੰਧਾ, ਸੁਮਿਤ ਸ਼ਰਮਾ, ਰੋਹਿਤ ਕੁਮਾਰ, ਤੇਜਪਾਲ ਠਾਕੁਰ, ਪਰਮਜੀਤ ਸਿੰਘ ਰੰਗਪੁਰੀ, ਰਮਨ ਮਿੱਤਲ, ਪਾਰੁਲ ਤ੍ਰੇਹਨ, ਹਰਜਿੰਦਰ ਸਿੰਘ, ਜਤਿੰਦਰ ਯਾਦਵ, ਸੁਰਜੀਤ ਸਨੀ, ਗੁਰਪਾਲ ਸਿੰਘ ਅਤੇ ਅਜੇ ਕੁਮਾਰ ਨੇ ਯੋਗਦਾਨ ਪਾਇਆ। ਮਾਰਕੀਟ ਦੇ ਸਾਰੇ ਦੁਕਾਨਦਾਰਾਂ ਨੇ ਰਲ ਕੇ ਇਸ ਲੰਗਰ ਦੀ ਸੇਵਾ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਨਹਿਰੂ ਗਾਰਡਨ ਰੋਡ ਦੇ ਉੱਪਰ ਹਮਦਰਦ ਮਾਰਕੀਟ, ਮਾਡਰਨ ਮਾਰਕੀਟ ਅਤੇ ਸ਼ਹੀਦ ਬਾਬੂ ਲਾਭ ਸਿੰਘ ਟਰਸੱਟ ਸੇਵਾਦਾਰ ਵੱਲੋਂ ਸਾਂਝਾ ਦੁੱਧ ਦਾ ਲੰਗਰ ਲਗਾਇਆ ਗਿਆ ਹੈ। ਚਾਰ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਨੂੰ ਸਮਰਪਿਤ ਇਹ ਲੰਗਰ ਮਾਰਕੀਟ ਵੱਲੋਂ ਲਗਾਇਆ ਗਿਆ ਹੈ, ਜਿਹਦੇ ਵਿੱਚ ਦੁੱਧ ਤੇ ਬਿਸਕੁਟ ਦਾ ਲੰਗਰ ਲਗਾਇਆ ਹੈ। ਦੀਨ ਦੁਨੀਆ ਦੇ ਦਾਤਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਸਮੂਹ ਪਰਿਵਾਰ ਦੀ ਕੁਰਬਾਨੀ ਸਾਨੂੰ ਸਦਾ ਯਾਦ ਰਹੇਗੀ। ਉਹਨਾਂ ਦੀ ਦਿੱਤੀਆਂ ਹੋਏ ਦਾਤਾਂ ਦੇ ਵਿੱਚੋਂ ਅਸੀਂ ਇਹ ਮਾਰਕੀਟ ਵੱਲੋਂ ਲੰਗਰ ਲਗਾਇਆ ਹੈ ਤੇ ਸਮੂਹ ਸੰਗਤ ਨੂੰ ਬੇਨਤੀ ਹੈ ਕਿ ਤਰਤੀਬ ਵਾਂਗੂ ਸਤਿਕਾਰ ਨਾਲ ਇਸ ਲੰਗਰ ਨੂੰ ਛਕ ਕੇ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਅੱਜ ਅਸੀਂ ਇੱਥੇ ਚਾਰ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਦੀ ਸ਼ਹੀਦੀ ਨੂੰ ਸਮਰਪਿਤ ਅਸੀਂ ਇਹ ਲੰਗਰ ਲਗਾਇਆ ਹੈ ਸ਼ਾਮ ਨੂੰ। ਇਹਦੇ ਵਿੱਚ ਅਸੀਂ ਦੁੱਧ, ਕੇਸਰ ਅਤੇ ਬਿਸਕੁਟਾਂ ਦੀ ਸੇਵਾ ਕਰ ਰਹੇ ਹਾਂ। ਲੋਕ ਠੰਡ ਵਿੱਚ ਜਿਹੜੇ ਆ ਰਹੇ ਨੇ, ਧੁੰਦ ਵਿੱਚ ਜਿਹੜੇ ਆ ਰਹੇ ਲੋਕ, ਉਹ ਬੜੇ ਖੁਸ਼ ਨੇ ਤੇ ਬੜਾ ਇਸ ਲੰਗਰ ਨੂੰ ਬੜੇ ਪਿਆਰ ਨਾਲ, ਸਤਿਕਾਰ ਨਾਲ ਲੈ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਚਾਰ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਵਸ ਤੇ ਸਮੂਹ ਮਾਰਕੀਟ ਵੱਲੋਂ ਲੰਗਰ ਦਾ, ਦੁੱਧ ਤੇ ਬਿਸਕੁਟ ਦੇ ਲੰਗਰ ਦਾ ਪ੍ਰਯੋਜਨ ਕੀਤਾ ਗਿਆ ਹੈ। ਸਮੂਹ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਾਡਾ ਸਹਿਯੋਗ ਕਰਨ ਤੇ ਇਸ ਲੰਗਰ ਨੂੰ ਪੂਰਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।